ਪ੍ਰਿਯੰਕਾ, ਮਹਿਲਾਵਾਂ ਤੁਹਾਡੇ ਪਿੱਛੇ ਅਸੀਂ ਜਿਹੜੀਆਂ ਦੇਖ ਪਾ ਰਹੇ ਹਾਂ, ਇਹਨਾਂ ਨਾਲ ਜ਼ਰੂਰ ਗੱਲਬਾਤ ਕਰਿਓ ਕਿ VOTING ਨੂੰ ਲੈ ਕੇ ਕੀ ਕੁਝ ਕਹਿੰਦੇ ਨੇ। ਪਰ ਵਿਚਾਰਧਾਰਾ ਦੀ ਅਸੀਂ ਜ਼ਿਕਰ ਕਰ ਰਹੇ ਸੀ ਕਿ ਵਿਚਾਰਧਾਰਾ ਅੱਜ ਕੱਲ ਸਿਆਸਤਦਾਨ ਇਦਾਂ ਬਦਲ ਰਹੇ ਨੇ ਸ਼ਾਇਦ ਜਿੱਦਾਂ ਕੱਪੜੇ ਬਦਲੀਦੇ ਨੇ।
ਇਹ ਗੱਲ ਮੈਨੂੰ ਲੱਗਦਾ ਬਿਹਤਰ ਦੱਸਣਗੇ। ਇਹ ਸਵਾਲ ਇਹ ਸੀ, ਕਹਿੰਦੇ ਕਿ ਜਲੰਧਰ WEST ਦੇ ਵਿੱਚ ਇਸ ਵਾਰ ਜੋ ਉਮੀਦਵਾਰ ਨੇ, ਪਾਰਟੀਆਂ ਬੜੀ ਜਲਦੀ ਬਦਲੀਆਂ, ਔਰ ਇੱਥੇ ਤਾਂ ਇਦਾਂ ਵੀ ਹੋਇਆ ਕਿ ਇੱਕੋ ਸੂਟ ਦੇ ਵਿੱਚ ਦੋ ਦੋ ਪਾਰਟੀਆਂ ਬਦਲ ਲਈਆਂ।
ਇਹ ਤੇ ਹੁਣ ਪੋਲਿਟਿਕਸ ਹੈ ਨਾ, ਉਹਨਾਂ ਨੂੰ ਪਤਾ ਹੈ ਕਿ ਉਹ ਜਿੱਦਾਂ ਪਤਾ ਨਹੀਂ, ਵੈਸੇ ਇਸ ਵਾਰ ਤੇ ਬਹੁਤ ਹੀ ਹੋਇਆ।
ਸਾਰੇ 'ਚ ਹੀ ਹੋਇਆ ਇਹ, ਇਸ ਵਾਰ ਹੀ ਨਹੀਂ ਹੋਇਆ, ਪਹਿਲਾਂ ਤੋਂ ਵੀ ਹੋ ਰਿਹਾ ਹੈ।
ਨਹੀਂ, ਪਰ ਇਸ ਵਾਰ ਤਾਂ ਬਹੁਤ ਜ਼ਿਆਦਾ ਹੀ
ਨਹੀਂ, ਸ਼ੁਰੂ ਤੋਂ ਹੀ ਹੋ ਰਿਹਾ। ਨਹੀਂ ਨਹੀਂ, ਪਹਿਲਾਂ ਨਹੀਂ ਨਹੀਂ, ਪਹਿਲਾਂ ਉੱਥੋਂ ਜੰਮੂ ਕਸ਼ਮੀਰ ਤੋਂ ਵੀ ਸਾਰੇ ਹੀ ਚੇਂਜ ਕਰਦੇ ਆ ਰਹੇ ਆ। ਇਹ ਹੁਣ ਹੀ ਨਹੀਂ ਹੋ ਰਿਹਾ, ਪਹਿਲਾਂ ਐਮਪੀ ਦੀਆਂ ਵੋਟਾਂ ਤੋਂ ਵੀ ਹੋਇਆ ਹੈ ਚੇਂਜ ਆਈ, ਮਤਲਬ ਕਿ ਸਾਰੇ ਕਰਦਾ ਹੀ ਹੈ, ਮਤਲਬ ਕਿ ਸਾਰੇ
ਦੇਖ ਦੇਖ ਕੇ ਜ਼ਿਆਦਾ
ਉਹ ਸੋਚਦੇ ਕੁਝ ਨਹੀਂ ਹੁੰਦਾ।
ਕੁਝ ਜਿਹਨੂੰ ਜਿਹਨੂੰ ਕੁਝ ਮਿਲਦਾ ਉਧਰ ਹੀ ਉਹ ਜਾਈ ਜਾ ਰਿਹਾ ਹੈ ਬਸ।
ਅੱਛਾ, ਸਵਾਲ ਕਹਿ ਰਹੇ ਕਿ ਸੂਟਾਂ ਦਾ ਜ਼ਿਕਰ ਹੋ ਰਿਹਾ ਸੀ ਕਿ ਜਿਹੜੀ ਇੱਕ ਲੇਡੀ ਹੈ, ਉਹ ਜੇ ਉਹਨੇ ਵਿਆਹ ਦੇਖਣਾ ਹੋਏ, ਉਹ ਚਾਰ ਸੂਟ ਬਦਲ ਲੈਂਦੀ ਹੈ, ਔਰ ਜਲੰਧਰ ਦੇ ਵਿੱਚ ਉਮੀਦਵਾਰ ਨੇ ਕੀ ਕੀਤਾ, ਇੱਕੋ ਸੂਟ ਦੇ ਵਿੱਚ ਦੋ ਪਾਰਟੀਆਂ ਬਦਲੀਆਂ। ਫੀਮੇਲ ਦੀ ਉਹ ਕਹਿੰਦੇ ਉਹਨਾਂ ਨੇ ਘਟਾ ਦਿੱਤੀ, ਵੈਲਿਊ ਘਟਾ ਦਿੱਤੀ ਸੂਟਾਂ ਦੀ।
ਇਹ ਇੱਧਰ ਸਵਾਲ
ਇਹ ਦੀਦੀ ਦੀ ਵਾਰੀ ਹੈ,
ਮਾਮਲੇ 'ਚ ਜ਼ਿਆਦਾ ਇੰਟਰਸਟ ਹੁੰਦਾ ਨਾ ਕਿ ਘੱਟੋ ਘੱਟ ਸੂਟ ਬਦਲ ਲਓ,
ਦੀਦੀ ਬੋਲ।
ਮੈਂ ਕੀ ਬੋਲ ਸਕਦੀ ਹਾਂ? ਜਿਸ ਨੂੰ ਜੋ ਠੀਕ ਲੱਗਦਾ ਹੈ, ਉਹ ਜਿਹੜਾ ਜਿਸ ਪਾਰਟੀ ਵੱਲ ਜਾਣਾ ਚਾਹੁੰਦਾ ਹੈ, ਆਪਾਂ ਕੁਝ ਨਹੀਂ ਕਹਿ ਸਕਦੇ ਕਿਸੇ
ਨਹੀਂ, ਹੁਣ ਇਹ ਤਾਂ ਕੁਛ ਠੀਕ ਲੱਗਦਾ ਜੋ ਵੀ।
ਸੂਟ ਬਦਲਣ ਦੀ ਲੋੜ ਨਹੀਂ ਹੈ।
ਨਾ।
ਅੱਛਾ, ਅੱਜ ਚੋਣ ਕਮਿਸ਼ਨ ਦੀ ਪਹਿਲ ਨੂੰ ਕਿਵੇਂ ਦੇਖਦੇ ਹੋ? ਉਹਨਾਂ ਨੇ ਇੱਕ ਹਰੇ ਹਰੇ ਬੂਟੇ ਜਿਹੜੇ ਤੁਹਾਨੂੰ ਦਿੱਤੇ ਨੇ, ਲਗਾਓਗੇ, ਪਾਣੀ ਦਿਓਗੇ, ਵਚਨ ਦਿੰਦੇ ਹੋ?
ਬਿਲਕੁਲ ਜੀ, ਬਿਲਕੁਲ ਜੀ, ਜ਼ਰੂਰ।
ਕਿਉਂਕਿ ਐਨਵਾਇਰਮੈਂਟ ਵੀ ਨਾਲ ਦੀ ਨਾਲ।
ਐਨਵਾਇਰਮੈਂਟ ਦੇ ਕਾਰਨ ਬਹੁਤ ਜ਼ਿਆਦਾ ਜ਼ਰੂਰੀ ਹੈ, because ਅੱਜ ਕੱਲ੍ਹ ਦੇਖ ਰਹੇ ਹਾਂ ਪਾਣੀ ਦੀ ਬਹੁਤ ਜ਼ਿਆਦਾ ਮੁਸ਼ਕਿਲ ਹੋ ਰਹੀ ਹੈ ਤੇ ਬਹੁਤ ਜ਼ਿਆਦਾ ਜ਼ਰੂਰੀ ਹੈ ਤਾਂ।
ਅੱਛਾ, ਉਮੀਦ ਕੀ ਹੈ ਹੁਣ ਇਸ ਵਾਰ, ਹੈ ਨਾ? ਤੁਸੀਂ ਆਹ ਥੋੜਾ ਜਿਹਾ ਆਪਣਾ ਅਗਰ ਪਲਾਂਟ ਨੀਚੇ ਕਰ ਸਕੋ, ਕਿਉਂਕਿ 2.5 ਸਾਲ ਪਹਿਲਾਂ ਵੀ ਵੋਟਾਂ ਪਾਈਆਂ, ਹੁਣ ਫੇਰ ਤੁਸੀਂ ਆਪਣੀ ਜ਼ਿੰਮੇਵਾਰੀ ਸਮਝ ਕੇ ਵੋਟ ਪਾਣ ਆਏ ਹੋ। ਉਮੀਦ, ਯਾਨੀ ਕਿ ਉਮੀਦਵਾਰ ਦਾ ਮਤਲਬ ਇਹ ਹੈ ਕਿ ਉਹ ਤੋਂ ਉਮੀਦ ਹੈ, ਕੋਈ ਉਮੀਦ ਬਚੀ ਹੈ?
ਉਮੀਦ ਕਰਕੇ ਹੀ ਪਾਉਂਦਾ ਬੰਦਾ, ਪਰ ਇਹਨਾਂ ਦੀਆਂ ਉਮੀਦਾਂ ਕਦੀ ਪੂਰੀਆਂ ਹੁੰਦੀਆਂ ਨਹੀਂ ਹੈ। ਜੋ ਸੋਚ ਕੇ ਪਾਈਦਾ ਕਦੀ ਸਭ ਇੱਕੋ ਜਿਹਾ ਹੀ ਹੈ।
ਪ੍ਰਿਯੰਕਾ, ਇਹ ਜ਼ਰੂਰ ਪੁੱਛਿਓ ਕਿ ਹਜ਼ਾਰ ਹਜ਼ਾਰ ਰੁਪਏ ਵਾਲੀ ਉਮੀਦ ਬਰਕਰਾਰ ਹੈ ਹਲੇ?
ਕੋਈ ਕੋਈ ਨਹੀਂ।
ਪੋਲਿਟਿਕਸ 'ਚ ਨਾ ਸਾਰੇ ਲੀਡਰ ਇੱਕ ਜਿਹੇ ਹੈ, ਸ਼ਕਲਾਂ ਹੀ ਅਲੱਗ-ਅਲੱਗ ਹੈ, ਸਾਰੇ ਮੁੱਦੇ ਉਹਨਾਂ ਦੇ ਇੱਕ ਹੈ, ਵੋਟ ਲੈਣ ਆ ਜਾਂਦੇ, ਕੰਮ ਕੁਮ ਕੋਈ ਨਹੀਂ ਕਰਾਂਦਾ ਤੇ ਬਸ
ਜਦੋਂ ਵੋਟ ਲੈਣੀ ਹੁੰਦੀ ਹੈ ਸਾਰੇ ਕੰਮ ਕਰਾਉਂਦੇ ਹੈ, ਮੁੜ ਕੇ ਕੋਈ ਨਹੀਂ ਕਰਾਉਂਦਾ।
ਅੱਛਾ, ਇੱਕ ਮੈਨੂੰ ਯਾਦ ਆਇਆ, 1000 ਰੁਪਏ ਦੀ ਹੈ ਹਲੇ ਉਮੀਦ ਕਿ ਤੋੜ ਲਈ?
ਸਾਰਾ ਕੰਮ ਇਹੀ ਹੈ।
ਨਾ, ਅਸੀਂ ਕਦੀ ਰੱਖੀ ਵੀ ਨਹੀਂ ਸੀ ਨਾ ਹੈ।
ਇਹ ਦੇਣੀ ਇੰਨੇ ਜਨਸੰਖਿਆ ਨੂੰ ਹਜ਼ਾਰ ਹਜ਼ਾਰ ਦੇਣ ਵੀ ਕਿੱਥੋਂ ਦੇਣਾ ਇਹਨਾਂ ਨੇ? ਗਰੀਬ ਇੰਨੀ ਜਨਤਾ ਹੈ,
ਸਾਡੇ ਤੋਂ ਹੀ ਲੈ ਕੇ ਦੇਣਾ, ਆਪ ਥੋੜਾ ਕੰਮ
ਸਾਡੇ ਕੋਲ ਟੈਕਸ ਲੈ ਕੇ ਸਾਨੂੰ ਹੀ ਦੇ ਦੇਣਗੇ ਵਾਪਸ।
ਸਾਨੂੰ ਹੀ ਦੇਣਾ ਉਹਨਾਂ ਨੇ।
ਅੱਛਾ, ਫੇਰ ਵੀ ਮਿਲਿਆ ਤਾਂ ਹੈ ਨਹੀਂ ਮੈਨੂੰ ਲੱਗਾ।
ਨਹੀਂ ਮਿਲਿਆ ਮੁਲਿਆ ਤਾਂ ਕੋਈ ਨਹੀਂ ਹੈ। ਨਹੀਂ, ਕੋਈ ਹੈ ਹੀ ਨਹੀਂ ਸੀ, ਉਮੀਦ ਹੈ ਹੀ ਨਹੀਂ ਸੀ ਕਿ ਤੋੜਨੀ ਕਿਉਂ।
ਅਸੀਂ ਉਮੀਦ ਲਾਈ ਨਹੀਂ। ਅੱਛਾ, ਹੈ ਨਹੀਂ। ਪਹਿਲਾਂ ਤਾਂ ਪਤਾ ਸੀ ਕਿ ਨਹੀਂ ਮਿਲਣੇ।
ਹਾਂ, ਅਸੀਂ ਕਦੀ ਉਮੀਦ ਲਗਾਈ ਨਹੀਂ।
ਅੱਛਾ, ਵੈਸੇ ਸਹੀ ਸਮਝਦੇ ਹੋ ਕਿ ਠੀਕ ਹੈ, ਸਰਕਾਰ ਨੂੰ ਲੱਗਦਾ ਹੈ ਕਿ ਇੱਕ ਸਨਮਾਨ ਭੱਤਾ ਹੈ?
ਪੜ੍ਹਾਈ ਵੱਲ ਬਹੁਤ ਦੇਖੋ, ਸਟੱਡੀ ਨੂੰ ਦੇਣ, ਹੈਲਥ ਦੇਣ, ਹੈਲਥ ਫ੍ਰੀ ਕਰਨ, ਸਟੱਡੀ ਫ੍ਰੀ ਕਰਨ। ਬੱਚਿਆਂ ਦੀਆਂ, ਜਿਹੜੇ ਗਰੀਬ ਲੋਕ ਹੈ, ਇੰਨੇ ਪੜ੍ਹ ਹੀ ਨਹੀਂ ਸਕਦੇ, ਇੰਨੀਆਂ ਇੰਨੀਆਂ ਫੀਸਾਂ ਹੈ, ਕਿੱਥੋਂ ਦੇਣਗੇ?
ਉਹ ਕਰਨ ਫ੍ਰੀ।
ਜਿਹੜੇ ਮਿਡਲ ਕਲਾਸ ਨਹੀਂ ਦੇ ਸਕਦੇ ਤਾਂ ਜਿਹੜੇ ਅਨਪੜ੍ਹ ਲੋਕ ਹੈ, ਜਿਹੜੇ ਵਿਚਾਰੇ ਛੋਟੇ ਮਜ਼ਦੂਰ ਲੋਕ ਹੈ, ਉਹ ਬੱਚਿਆਂ ਨੂੰ ਕਿੱਥੋਂ ਪੜ੍ਹਾਉਣਗੇ? ਸਾਰੀ ਸਟੱਡੀ ਪਿੱਛੇ ਕਰ ਰਹੇ ਆ ਇਹ। ਪੜ੍ਹਾਈ ਵੱਲ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ, ਕੋਈ ਹੈਲਥ ਵੱਲ ਨਹੀਂ। ਦੇਖੋ, ਅਸੀਂ ਸਾਰੇ ਕੀ ਕਰਦੇ ਆ? ਪੈਸੇ ਕੀ ਜੋੜਦੇ ਆ ਕਿ ਸਾਡੀ ਪਿੱਛੋਂ ਬੁਢਾਪੇ ਚ ਆ ਕੇ ਅਸੀਂ ਕਿੱਥੋਂ ਹੈਲਥ ਆਪਣੀ ਕਿੱਦਾਂ ਕਰਾਂਗੇ?
ਪ੍ਰਿਯੰਕਾ, 2.5 ਸਾਲਾਂ ਦਾ ਇਹਨਾਂ ਦਾ 30,000 ਰੁਪਇਆ ਬਣ ਗਿਆ, ਇਹ ਜ਼ਰੂਰ ਪੁੱਛ ਲਿਓ।
ਫਿਰ ਇਹ ਮਤਲਬ ਕਿ ਕੀ ਕਰਾਂਗੇ ਅਸੀਂ? ਸਭ ਤੋਂ ਪਹਿਲਾਂ ਹੈਲਥ ਚਾਹੀਦੀ ਹੈ, ਸਟੱਡੀ ਚਾਹੀਦੀ ਹੈ। ਇਹ ਦੋ ਚੀਜ਼ਾਂ ਕੰਪਲਸਰੀ ਕਰਨ, ਫ੍ਰੀ ਕਰਨ, ਫੀਸਾਂ ਘੱਟ ਕਰਨ। ਇੰਨੀਆਂ ਇੰਨੀਆਂ ਫੀਸਾਂ, ਲੱਖ ਲੱਖ ਫੀਸਾਂ ਕਿੱਥੋਂ ਦੇਣਗੇ? ਜਿਨ੍ਹਾਂ ਦੀ 20,000 ਤਨਖਾਹ ਹੈ, ਉਹ ਲੱਖ ਰੁਪਏ ਫੀਸ ਕਿੱਥੋਂ ਦੇ ਦੇਗਾ?
ਮੀਡੀਓਕਰ ਬੰਦਾ ਕਿੱਥੋਂ ਦੇ?
ਇਹ ਤਾਂ ਇੱਕ ਪੜ੍ਹਾਈ ਬੰਦ ਕਰਨ ਦਾ ਇੱਕ ਤਰੀਕਾ ਹੈ, ਫੀਸਾਂ ਜ਼ਿਆਦਾ ਕਰਨ ਦਾ।
ਸਰਕਾਰ ਨੇ ਮੁਹੱਲਾ ਕਲੀਨਿਕ ਦੀ ਪਹਿਲ ਕੀਤੀ ਸੀ ਕਿ ਮੁਹੱਲਾ ਕਲੀਨਿਕ ਔਰ school of eminence Aam Aadmi Party ਨੇ 2.5 ਸਾਲਾਂ ਦੇ ਵਿੱਚ ਆਪਣੀ ਪ੍ਰਾਪਤੀ ਸਭ ਤੋਂ ਵੱਡੀ ਗਿਣਾਈ ਜਾ ਰਹੀ ਉਹਨਾਂ।
ਨਹੀਂ, ਹਾਂ, ਇਹ ਤਾਂ ਅੱਛੀ ਕੰਮ ਕੀਤਾ ਉਹਨਾਂ ਨੇ ਵੀ ਮਤਲਬ ਕਿ ਮੁਹੱਲਾ ਕਲੀਨਿਕ ਖੋਲਿਆ, ਇਹ ਬਹੁਤ ਵਧੀਆ। ਜਿਹੜੇ ਗਰੀਬ ਲੋਕ ਹੈ, ਮਤਲਬ ਕਿ ਨਹੀਂ ਨਹੀਂ, ਖੁੱਲੇ ਹੋਏ ਹੈ।
ਨਹੀਂ ਖੁੱਲ ਗਏ ਮੁਹੱਲਾ ਕਲੀਨਿਕ ਤਾਂ?
ਤੁਹਾਡੇ ਹੈ ਵਰਕਿੰਗ ਚ?
ਨਹੀਂ, ਵਰਕਿੰਗ ਚ ਤਾਂ ਨਹੀਂ।
ਦੇਖੇ ਨਹੀਂ ਤੁਹਾਡੇ ਏਰੀਆ ਦੇ ਵਿੱਚ?
ਨਹੀਂ, ਮੇਰਾ ਬੇਟਾ ਤਾਂ ਡਾਕਟਰ ਹੈ।
ਮੈਂ ਤੇ ਨਹੀਂ ਕਦੀ।
ਅੱਛਾ, ਤੁਹਾਡਾ ਬੇਟਾ।
ਇਹਨਾਂ ਦੇ ਬੇਟਾ ਡਾਕਟਰ।
ਹਾਂ, ਉਹ ਮੁਹੱਲਾ ਕਲੀਨਿਕ ਉਹਨੇ ਸਾਰਾ ਆਪ ਹੀ ਅਰੇਂਜ ਕੀਤਾ ਹੈ। ਬਹੁਤ ਵਧੀਆ, ਇਹ ਤਾਂ ਸਕੀਮ ਬਹੁਤ ਅੱਛੀ ਹੈ, ਬਹੁਤ ਵਧੀਆ ਹੈ। ਇੱਕ ਆਮ ਗਰੀਬ ਲੋਕਾਂ ਲਈ ਇੱਕ ਇੱਕ ਵਧੀਆ ਉਪਰਾਲਾ ਹੈ। ਠੀਕ ਹੈ।
ਅੱਛਾ, 2.5 ਸਾਲਾਂ ਦੇ ਵਿੱਚ ਜਿਹੜਾ 1000 ਰੁਪਏ ਮੈਨੂੰ ਲੱਗਦਾ 30 30 32,000 ਰੁਪਏ ਤਾਂ ਤਕਰੀਬਨ ਇੰਨਾ ਕੁ ਲਗਭਗ ਬਣ ਗਿਆ ਹੋਣਾ। ਲੈਣਾ ਕਿ ਨਹੀਂ ਲੈਣਾ ਸਰਕਾਰ ਤੋਂ?
ਕਿਹੜੀ ਸਰਕਾਰ ਦੇ ਰਹੇ ਹੈ?
ਤੁਹਾਨੂੰ ਪਤਾ ਹੀ ਹੈ ਕਿਹੜੀ ਸਰਕਾਰ ਨੇ ਵਾਅਦਾ ਕੀਤਾ ਸੀ ਕਿ 1000 ਰੁਪਏ ਸਾਰਿਆਂ ਨੂੰ ਦੇਵਾਂਗੇ। ਹੁਣ ਟੋਟਲ 30,000 ਰੁਪਏ ਬਣ ਗਿਆ ਹੁਣ।
ਅਸੀਂ ਕਿਸੇ
ਅਸੀਂ ਸੋਚਿਆ ਹੀ ਨਹੀਂ ਸੀ ਤਾਂ ਇਸ ਕਰਕੇ ਕੋਈ ਉਮੀਦ ਹੀ ਨਹੀਂ ਹੈ, ਆਏ ਨਾ ਆਏ।
ਠੀਕ ਹੈ, ਚਲੋ ਹੁਣ ਆਹ ਜਿਹੜੇ ਪਲਾਂਟਸ ਤੁਹਾਡੇ ਹੱਥ 'ਚ ਨੇ, ਉਮੀਦ ਕਰਦੇ ਤੁਸੀਂ ਇਹਨਾਂ ਨੂੰ ਲਗਾਓਗੇ ਵੀ ਔਰ ਪਾਣੀ ਵੀ ਦਿਓਗੇ। ਚਲੋ ਔਨ ਕੈਮਰਾ ਇੱਕ ਵਾਰ ਕਹਿ ਦਿਓ ਕਿ ਅਸੀਂ ਇਹਨਾਂ ਨੂੰ ਵੱਡੇ ਕਰਾਂਗੇ।
ਲਗਾਵਾਂਗੇ ਜ਼ਰੂਰ, ਇਹਨਾਂ ਨੂੰ ਵੱਡੇ ਕਰਾਂਗੇ, ਵਧਣ ਫੁੱਲਣ, ਏਦਾਂ ਹੀ ਸਾਡਾ ਦੇਸ਼ ਵੀ ਵਧੇ ਫੁੱਲੇ।
ਜਿੱਦਾਂ ਸਾਡਾ ਦੇਸ਼ ਤੇ ਫੁੱਲੇ ਤੇ ਇਹ ਪੌਦਿਆਂ ਨੂੰ ਵੀ ਅਸੀਂ ਏਦਾਂ ਹੀ ਵਧਾਵਾਂਗੇ ਤੇ ਵਾਤਾਵਰਣ ਨੂੰ ਆਪਣੇ ਸ਼ੁੱਧ ਕਰਾਂਗੇ।
ਔਰ ਅੱਛੇ ਆ ਸਾਰੇ ਪੋਲਿਟਿਕਸ ਹੈ, ਉਹਨਾਂ ਨੂੰ ਵੀ ਆਏ ਸਦ ਬੁੱਧੀ ਕਿਸਾ।
ਠੀਕ ਹੈ, ਠੀਕ ਹੈ, ਬਹੁਤ ਸ਼ੁਕਰੀਆ ਮੈਮ। ਇਹਦੇ ਨਾਲ ਹੀ
ਇਹ ਨੇਤਾ ਨੂੰ ਵੀ ਸਦਬੁੱਧੀ ਆਏ।
ਬਹੁਤ ਵੱਡੀ ਗੱਲ ਜਿਹੜੀ ਆ ਉਹਨਾਂ ਦੇ ਵੱਲੋਂ ਕਹੀ ਗਈ, ਬਹੁਤ ਸ਼ੁਕਰੀਆ। ਉਹਨਾਂ ਨੇ ਕਿਹਾ ਕਿ ਅਸੀਂ ਚਾਹੁੰਦੇ ਹਾਂ, ਅਸੀਂ ਤਾਂ ਆਪਣਾ ਫਰਜ਼ ਨਿਭਾ ਰਹੇ ਹਾਂ, ਅਸੀਂ ਵੋਟ ਦੇ ਰਹੇ ਹਾਂ ਔਰ ਹਰ ਵਾਰ ਵੋਟ ਦਿੰਦੇ ਹਾਂ ਬੜੀ ਉਮੀਦ ਦੇ ਨਾਲ। ਔਰ ਇੱਕ ਗੱਲ ਅਖੀਰ ਦੇ ਵਿੱਚ ਉਹਨਾਂ ਨੇ ਕਹੀ ਕਿ ਅਸੀਂ ਚਾਹੁੰਦੇ ਹਾਂ ਨੇਤਾਵਾਂ ਨੂੰ, ਸਿਆਸੀ ਪਾਰਟੀਆਂ ਨੂੰ, ਸਿਆਸੀ ਜਿਹੜੇ ਲੋਕ ਨੇ ਉਹਨਾਂ ਨੂੰ ਸਦਬੁੱਧੀ ਆਏ। ਇਹ ਨਿਰਾਸ਼ਾ ਹੈ ਵੋਟਰਸ ਦੀ ਅਸਲ ਦੇ ਵਿੱਚ ਬਲਦੀਪ, ਕਿਉਂਕਿ ਲੋਕ ਉਮੀਦਾਂ ਦੇ ਨਾਲ ਵੋਟ ਪਾਉਂਦੇ ਨੇ, ਲੇਕਿਨ ਉਹਨਾਂ ਦੀ ਉਮੀਦਾਂ ਦੇ ਉੱਤੇ ਲੋਕ ਜਿਹੜੇ ਸਿਆਸੀ ਪਾਰਟੀਆਂ ਨੇ ਉਹ ਖਰਾ ਨਹੀਂ ਉਤਰਦੀਆਂ। ਹਾਲਾਂਕਿ ਠੀਕ ਹੈ, ਲੋਕਾਂ ਨੇ ਬੜੀ ਸ਼ਲਾਘਾ ਕੀਤੀ, ਬੜੀ ਲੋਕਾਂ ਨੇ ਪ੍ਰਸ਼ੰਸਾ ਕੀਤੀ ਹੈ ਕਿ ਜਿਸ ਤਰੀਕੇ ਮੁਹੱਲਾ ਕਲੀਨਿਕ ਜਿਹੜੇ ਨੇ ਬੜੇ ਕਾਮਯਾਬ ਨੇ। ਜਲੰਧਰ WEST ਦੇ ਲੋਕਾਂ ਨੇ ਔਨ ਕੈਮਰਾ ਇਹ ਗੱਲ ਕਹੀ ਹੈ ਔਰ ਬਹੁਤ ਸਾਰੀਆਂ ਸਰਕਾਰ ਦੀਆਂ ਹੋਰ ਅਜਿਹੀਆਂ ਉਹਨਾਂ ਨੂੰ ਲੱਗਦਾ ਹੈ ਕਿ ਸਕੀਮਾਂ ਜਿਹੜੀਆਂ ਨੇ ਕਾਰਗਰ ਸਾਬਿਤ ਹੋਈਆਂ ਨੇ, ਲੇਕਿਨ ਫਿਰ ਵੀ ਜੋ ਲੋਕਾਂ ਨੂੰ ਉਮੀਦਾਂ ਨੇ, ਜਿਸ ਲੈਵਲ ਤੱਕ ਲੋਕ ਸੋਚਦੇ ਨੇ, ਜਿਨ੍ਹਾਂ ਉਮੀਦਾਂ ਦੇ ਨਾਲ ਵੋਟ ਪਾਉਂਦੇ ਨੇ, ਉਹਨਾਂ ਉਮੀਦਾਂ ਦੇ ਹਾਲੇ ਫਿਲਹਾਲ ਲੋਕ ਨਾਰਾਜ਼ ਨਿਰਾਸ਼ ਨਜ਼ਰ ਆਏ ਨੇ। ਇਸ ਵਾਰ ਫਿਰ ਤੋਂ ਜ਼ਿਮਨੀ ਚੋਣਾਂ ਦੇ ਵਿੱਚ ਉਹਨਾਂ ਨੇ ਯਾਨੀ ਕਿ ਵੋਟਰਾਂ ਨੇ ਆਪਣਾ ਜਿਹੜਾ ਫਰਜ਼ ਅਦਾ ਕਰ ਦਿੱਤਾ।